ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮਾਡਲ ਆ ਗਿਆ ਉੱਨੀ ਸੌ ਸਤਾਨਵੇਂ, ਪੰਜ ਸੌ ਪਚੱਤਰ ਵਿਦ ਆਲ ਅਸੈਸਰੀ, ਰੇਟ ਇੱਕ ਲੱਖ ਪੱਚੀ ਹਜ਼ਾਰ ਦੀ ਡਿਮਾਂਡ, ਫਿਕਸ ਰੇਟ। ਜਿੰਨੇ ਮੇਲਾ ਲੁੱਟਣਾ ਲੁੱਟ ਲਓ ਜੀ। ਦੋ ਸੌ ਪਚੱਤਰ ਆ ਗਿਆ ਜੀ, ਦੋ ਹਜ਼ਾਰ ਛੇ ਮਾਡਲ, ਰੇਟ ਇੱਕ ਲੱਖ ਨੱਬੇ ਹਜ਼ਾਰ ਜੀ। ਛੇ ਸੌ ਪੰਜ ਆ ਗਿਆ ਜੀ, ਅੱਠ ਮਾਡਲ, ਪਾਵਰ ਸਟੀਅਰਿੰਗ, ਤੀਹ ਪੈਸੇ ਟਾਇਰ ਜੀ, ਪੰਜਾਬ ਨੰਬਰ, ਰੇਟ ਓਨਲੀ ਦੋ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ। ਪੰਜ ਸੌ ਪਚੱਤਰ ਆ ਗਿਆ ਜੀ, ਮਾਡਲ ਦੋ ਹਜ਼ਾਰ ਸੱਤ, ਰੇਟ ਦੋ ਲੱਖ ਪੱਚੀ ਹਜ਼ਾਰ। ਦੋ ਹਜ਼ਾਰ ਮਾਡਲ ਫਾਰਮ ਸੱਠ, ਰੇਟ ਇੱਕ ਲੱਖ ਪਚਵੰਜਾ ਹਜ਼ਾਰ, ਡਬਲ ਕਲੱਚ। ਇੱਕ ਲੱਖ ਪਚਾਸੀ ਹਜ਼ਾਰ ਦੀ ਰੇਂਜ ਚ ਪੰਜ ਸੌ ਪਚੱਤਰ ਮਾਡਲ ਦੋ ਹਜ਼ਾਰ ਦਸ, ਕਾਪੀ ਹੋ ਗਈ ਗੁੰਮ ਜੀ। ਜਿਹੜੇ ਵੀਰ ਨੇ ਬੁਕਿੰਗ ਕਰਵਾਉਣਾ ਕਰਵਾ ਸਕਦਾ ਜੀ, ਦੋ ਦਿਨ ਬਾਅਦ ਸਟਾਕ ਖਤਮ ਹੋ ਜਾਏਗਾ। ਉਦੋਂ ਬਾਅਦ ਚ ਸੱਤ ਸੌ ਚਾਲੀ ਆ ਗਿਆ ਜੀ, ਰੇਟ ਇੱਕ ਲੱਖ ਚਾਲੀ ਹਜ਼ਾਰ, ਮਾਡਲ ਦੋ ਹਜ਼ਾਰ ਛੇ। ਸੱਤ ਸੌ ਪੰਜਾਹ ਡਬਲ ਕਲੱਚ ਦੇ ਵਿੱਚ, ਰੇਟ ਇੱਕ ਲੱਖ ਸੱਠ ਹਜ਼ਾਰ, ਅੱਸੀ ਪੈਸੇ ਟਾਇਰ ਆ ਜੀ, ਮਾਡਲ ਦੋ ਹਜ਼ਾਰ ਇੱਕ, ਪੰਜਾਬ ਨੰਬਰ, ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਛੇ ਸੌ ਪੰਜ ਆ ਗਿਆ ਜੀ, ਮਾਡਲ ਦੋ ਹਜ਼ਾਰ ਤਿੰਨ। ਸੌ ਪਚੱਤਰ ਆ ਗਿਆ ਜੀ, ਮਾਡਲ ਦੋ ਹਜ਼ਾਰ ਛੇ, ਰੇਟ ਢਾਈ ਲੱਖ। ਦੋ ਸੌ ਪਚੱਤਰ ਆ ਗਿਆ ਜੀ, ਪੰਜਾਹ ਪੈਸੇ ਟਾਇਰ, ਰੇਟ ਨੱਬੇ ਹਜ਼ਾਰ। ਫੋਨ ਨੰਬਰ ਸੱਤ ਤਿੰਨ ਤਿੰਨ ਸੱਤ ਸੱਤ ਪੰਜ ਪੈਂਹਠ ਤੇਈ ਤੇ ਟਰੈਕਟਰ ਓਲਡ ਬੁੱਕ ਕਰਵਾ ਸਕਦੇ ਜੀ, ਫੁੱਲ ਫਾਇਦਾ ਲੈ ਸਕਦੇ ਜੀ। ਸਟਾਕ ਓਨਲੀ ਇੱਕ ਦੋ ਦਿਨ ਵਾਸਤੇ ਰਹਿਣਾ ਜੀ। ਤੀਹ ਸੌ ਫੋਰਡ ਆ ਗਿਆ ਜੀ, ਰੇਟ ਲੱਖ ਰੁਪਏ ਆ, ਸੱਤਰ ਪੈਸੇ ਟਾਇਰ ਆ ਜੀ, ਇੰਜਨ ਗੇਅਰ ਆਲ ਓਕੇ। ਜਾਂ ਪੰਤਾਲੀ ਆ ਗਿਆ, ਮਾਡਲ ਦੋ ਹਜ਼ਾਰ ਤਿੰਨ, ਫਿਕਸ ਰੇਟ ਡੇਢ ਲੱਖ, ਲੱਖ ਰੁਪਏ ਦੀ ਰੇਂਜ ਚ ਸੱਤ ਸੌ ਤੀਹ ਸੋਨਾਲੀਕਾ, ਮਾਡਲ ਦੋ ਹਜ਼ਾਰ ਪੰਜ, ਪੰਜਾਬ ਨੰਬਰ ਟਰੈਕਟਰ ਸਾਰੇ ਆ ਜੀ। ਆ ਜਿਹੜਾ ਸਟਾਕ ਖਲੋਤਾ ਸਾਰੇ ਬੁੱਕ ਆ ਜੀ, ਸਾਈ ਆ ਗਈ ਇਹਨਾਂ ਦੀ। ਇਸ ਸੱਜੇ ਖੱਬੇ ਨਾਲ ਵੇਖ, ਰੇਟ ਇੱਕ ਲੱਖ ਨੱਬੇ ਹਜ਼ਾਰ, ਮਾਡਲ ਦੋ ਹਜ਼ਾਰ ਤੇਰਾਂ। ਨਵੇਂ ਟਾਇਰਾਂ ਦੇ ਵਿੱਚ ਟੀਯੂ ਦੋ ਸੌ ਪਚੱਤਰ ਆ ਗਿਆ ਜੀ, ਮਾਡਲ ਦੋ ਹਜ਼ਾਰ ਸੱਤ ਤੇ ਰੇਟ ਦੋ ਲੱਖ ਚਾਲੀ ਹਜ਼ਾਰ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ ਕਰਵਾ ਸਕਦਾ ਜੀ। ਸੱਠ ਪਚਵੰਜਾ ਆ ਗਿਆ ਜੀ, ਮਾਡਲ ਦੋ ਹਜ਼ਾਰ ਤੇਰਾਂ ਵਿਦ ਆਲ ਅਸੈਸਰੀ, ਰੇਟ ਤਿੰਨ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਛੇ ਸੌ ਪੰਜ ਆ ਗਿਆ ਜੀ, ਪਾਵਰ ਪਲੱਸ ਸੋਲਾਂ ਮਾਡਲ, ਰੇਟ ਤਿੰਨ ਲੱਖ ਸੱਤਰ ਹਜ਼ਾਰ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਦੇ ਓਲਡ ਟਰੈਕਟਰ ਬੁੱਕ ਕਰਵਾ ਸਕਦੇ। ਜਿਹੜੇ ਕਿਸਾਨ ਵੀਰ ਨੇ ਨਿਊ ਟਰੈਕਟਰ ਬੁੱਕ ਕਰਵਾਉਣਾ ਉਹ ਵੀ ਕਰਵਾ ਸਕਦੇ ਜੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।